ਤੈਨੂੰ ਉਹ ਜੀ ਗੱਲ
ਆਲੇ ਦਾ 12 ਕਹਿੰਦੇ ਤੇ ਮੈਂ 13,000 ਲਾਇਆ ਭਾਈ ਆਪਦੀ ਸਮਝ ਨਾਲ।
ਨਹੀਂ ਨਹੀਂ, ਕੋਈ ਨਹੀਂ ਆਇਆ ਤਾਂ ਭਾਅ ਰਾਜੂ ਬਈ।
ਵੀ ਉਹਨਾਂ ਨੂੰ ਕੀ ਪਤਾ ਇਹਨਾਂ ਗੱਲਾਂ ਦਾ।
ਨਹੀਂ ਨਹੀਂ, ਮੰਡੀ ਆ, ਮੰਡੀ ਭਲਾ 10,000 ਲਾ, ਆਪਾਂ ਨੂੰ ਗੁੱਸਾ ਥੋੜੀ ਤੇ, ਪਰ ਜਿੰਨੇ ਵਾਲੀ ਚੀਜ਼ ਹੈ ਤੈਨੂੰ ਵੀ ਪਤਾ ਹੈ, ਆਪਾਂ ਨੂੰ ਪਤਾ ਰਾਜੂ।
ਜਾਇਜ਼ ਮੁੱਲ ਹੀ ਕੀਤਾ ਜੀ, ਬੱਕਰੀ ਆ ਬਾਈ ਯਾਰ।
ਫਿਰ ਇੱਕੋ ਹੀ ਰਾਦੇ ਮੇਰੀ ਕੰਨ 'ਚ।
ਠੀਕ ਆ, ਹੁਣ ਇੱਕ ਮਿੰਟ ਖੜ ਜਾ, ਆਪਾਂ ਸਾਹਮਣੇ ਦੱਸ ਦਿੰਦੇ ਆ।
ਨਾ ਨਾ ਨਾ,
ਦੱਸ ਦੇ ਕੋਈ, ਦੱਸ ਦੇ ਪਾਸੇ ਕੇ
ਆਇਆ ਇੱਧਰ ਆਇਆ ਮੇਰੀ, ਇੱਧਰ ਆ।
ਦੱਸ ਦੇ, ਕੋਈ ਗੱਲ
ਮੈਂ ਤੈਨੂੰ ਆਈ ਪਰ ਪਤਾ ਕਿ ਮੈਂ ਇੰਨੇ ਦੀ ਫਿਰ ਫਾਇਦਾ ਕਿ 500 ਰੁਪਏ ਨਾ ਬਚਾ ਰਾਜੂ, ਕੀ ਫਾਇਦਾ ਯਾਰ।
ਕੇਸ ਕਸੂਤਾ ਜਿਹਾ ਹੈ, ਬਾਲਾ ਤਹਾਂ ਖੜਾ ਹੈ, ਬਾਈ ਮੰਗਿਆ ਤੇ
ਬੱਕਰੀ ਦੇ ਮਗਰ 5-400 ਖਿੱਚ ਕੇ,
ਬਾਈ ਜਮਾ ਜਾਇਜ਼ ਹੀ ਮੁੱਲ ਕੀਤਾ ਆਪਾਂ ਬਾਈ ਯਾਰ।
ਬਾਈ ਮੰਗਿਆ।
ਤੈਨੂੰ ਪਤਾ 200 ਰੁਪਏ ਕਿਰਾਇਆ ਗੱਡੀ ਦਾ ਵੀ ਹੈ ਨਗਦਾ, ਗੱਡੀਆਂ ਕਿਹੜਾ ਆਪਦੀਆਂ ਆਪਣੀਆਂ ਰਾਜੂ ਬਾਈ ਯਾਰ।
ਵੀ ਲੋਕੀ ਤੈਨੂੰ 25 30 ਮੰਗੀ ਜਾਂਦੇ।
ਹੈ ਤੈਨੂੰ ਹੀ ਪਤਾ ਮੰਦੇ ਹਿਸਾਬ ਨਾਲ ਬਾਹਰੋਂ ਮਾਲ ਟੈਟ ਹੀ ਮਿਲਦਾ ਬਾਈ ਯਾਰ ਜੰਗਲ ਚੋਂ।
ਬਾਬਾ ਪਹਿਲਾਂ ਤਾਂ ਇਹ ਦੱਸ ਬੱਕਰੀ ਪਸੰਦ ਹੈ?
ਬੱਕਰੀ ਤਾਂ ਪਸੰਦ ਆਪੋ ਜੀ ਚੀਜ਼ ਹੀ ਨਹੀਂ ਵਿਖਾਈ ਬਾਈ ਯਾਰ।
ਪਸੰਦ ਹੈ, ਲੈ ਬਾਈ ਓਏ, ਕੱਚੀਆਂ ਗੱਲਾਂ ਨਹੀਂ ਕਰਦਾ।
ਲਿਓ ਜੀ,
14.5 ਦੀ ਦੇ,
ਨਹੀਂ ਹੋਣੀ ਰਾਜੂ, ਫਿਰ ਮੈਂ ਤੈਨੂੰ ਆਈ ਗਈ ਦੱਸਦਾ ਯਾਰ। ਆ ਜਾਓ ਜੀ, ਆ ਜਾਓ।
15 ਹੀ ਦਿੰਨਾ।
ਇੱਕੋ ਹੀ ਗੱਲ ਕਰਾਂ ਮੈਂ, 20,000 ਦੀ ਲੈ ਜਾ ਬੱਕਰੀ ਬਸ।
ਹਾਂ, ਮੈਂ ਇੱਕੋ ਹੀ ਗੱਲ ਕਰਕੇ ਜਾਊਂ, ਦੇਣੀ ਹੈ ਦੇ ਦੀ, ਨਹੀਂ ਦੇਣੀ ਨਾ ਸੀ। ਪੂਰੀ 15.5 ਦੀ ਹੋ ਗਈ।
ਨਹੀਂ ਹੋਣੀ, ਨਹੀਂ ਹੋਣੀ ਰਾਜੂ। ਜਾਂ 19,000 ਦੀ ਹੋਗੀ ਤੇਰੇ ਵਾਸਤੇ, ਤੇਰਾ ਮਾਣ ਆ। ਪਹਿਲਾ ਸੌਦਾ ਬੋਣੀ ਕਰਨੀ ਹੈ ਸੁਬਾਹ ਦਾ, ਪਤਾ ਕੀ ਹੈ, ਤੇਰੀ ਹੁਣ ਬੋਣੀ ਕਰਨੀ ਰਾਜੂ, ਆਪਾਂ ਉਹ ਜੀ ਵਿਚਕਾਟ ਵਾਲੀ ਗੱਲ ਨਹੀਂ ਕੀਤੀ ਤੇਰੇ ਨਾਲ, ਠੀਕ ਆ? ਐਂ ਦੇਖ ਲੈ ਕੀ ਹੋਗਾ ਮੰਦੇ ਦੀ ਨਿਸ਼ਾਨੀ।
ਉਹ ਤੂੰ ਕਹੇਗਾ ਮੇਰਾ ਸੌਦਾ ਖਰਾਬ ਕਰ ਗਿਆ ਜੇ ਵਿਚਾਲੋਂ ਭੱਜ ਗਿਆ।
ਨਹੀਂ ਨਹੀਂ ਨਹੀਂ, ਸੌਦਾ ਚਲੋ ਕੋਈ ਗੱਲ ਨਹੀਂ ਰਾਜੂ।
ਤੇਰਾ ਮੂਡ ਨਹੀਂ ਖਰਾਬ ਕਰਨਾ ਵਪਾਰੀ ਦਾ ਸੀ ਨੇ।
ਨਹੀਂ ਨਹੀਂ ਨਹੀਂ, ਪਤਾ ਕੀ ਫਿਰ ਐਵੇਂ ਫਾਇਦਾ ਕੀ ਆ, ਫਿਰ ਬੋਣੀ ਦੇ ਟਾਈਮ ਤੇ 5-400 ਵੀ ਨਾ ਬਚੇ ਨਾ, ਫਾਇਦਾ ਨੀ। ਤੈਨੂੰ ਮੈਂ ਆਈ ਗਈ ਦੱਸਤੀ ਰਾਜੂ ਯਾਰ।
ਬਸ ਨਿਬੜ ਗਈ 16 ਚ ਫੜਾ।
ਨਹੀਂ ਹੋਣੀ, ਚੱਲ 18,000 ਦੀ ਹਾਂ ਨਾ, ਬਸ ਇੱਕੋ ਹੀ ਗੱਲ ਠੀਕ ਆ।
ਨਾ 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 ਨਾ, ਹੁਣ ਨਹੀਂ। ਚੱਲ ਵੀ ਚੱਲੀਏ, ਚੱਲ।
ਰੋਜ਼ ਹੀ ਗੱਲ ਆਪਾਂ ਵੀ ਨਹੀਂ ਕੀਤੀ ਰਾਜੂ ਤੇਰੇ ਨਾਲ।
ਕਾਨ ਛੱਡ ਉਹ ਯਾਰ, ਉਸੇ ਬੰਦੇ ਨੂੰ ਲੈ ਇੱਕ ਕਾਲੀ ਮੈਂ ਤੂੰ ਕਰਾਉਂਦਾ
ਉਹ ਬੋਣੀ ਕਰਨੀ ਮੈਂ ਤਾਂ ਤਾਂ ਨਾ, ਨਹੀਂ ਤੈਨੂੰ ਪਤਾ ਆਵਾਜ਼ ਨਹੀਂ ਆਪਾਂ ਰਾਜੂ ਮਾਰ ਦਿੰਦੇ, ਤੈਨੂੰ ਪਤਾ ਨਾ ਨਾਲੇ।
ਨਹੀਂ ਆ, ਤੈਨੂੰ ਪਤਾ ਉਹੀ ਗੱਲ
ਹਾਂ ਬਾਬਾ
ਹੈ।
ਤੇਰਾ ਹੀ ਮਾਨ ਤਾਨ ਕਰਾਂਗੇ।
ਲਿਖਾਈ ਕਰਾ ਦੀ ਬਾ, ਠੀਕ ਆ, ਹੁਣ ਤਾਂ ਠੀਕ ਆ ਨਾ। ਬਾਲੇ ਨੂੰ 100 ਰੁਪਏ ਪਿੱਛੇ ਤਾਂ ਨਾ ਭੱਜ।
100 ਰੁਪਏ ਬੋਣੀ ਦਾ ਟਾਈਮ ਤਾਂ ਨਹੀਂ ਕਿਉਂਕਿ ਸਵੇਰੇ ਬੋਣੀ ਟਾਈਮ ਖਰਾਬ ਹੋ ਗਈ, ਤਾਂ ਕਰਕੇ ਕਹਿੰਦੇ ਬੋਣੀ ਕਰਨੀ।
ਹਾਂ ਫਿਰ ਕਿੱਡੀ ਖਾਸ ਗੱਲ ਹੈ। ਉਹ ਗੱਲ ਨਹੀਂ ਕਰੀਂਦੀ ਕਿਉਂਕਿ ਬੋਣੀ ਕਰਨੀ ਆਪਾਂ ਤਾਂ ਤੈਨੂੰ ਕਹਿੰਦੇ ਆਵਾਜ਼ ਆਪਾਂ ਤੈਨੂੰ ਪਤਾ ਰਾਜੂ ਪਿੱਛੋਂ ਨਹੀਂ ਮਾਰੀ ਕਰੀ, ਠੀਕ ਆ ਨਾ।
ਉਰੇ ਆ ਬਾਈ।
100 ਦਾ ਲੱਗਣਾ ਹੀ ਲੱਗਣਾ,
ਜੇ 100 ਨਾਲ ਮਹਿੰਗੀ ਹੁੰਦੀ ਤਾਂ ਤੇਰੀ ਮਰਜ਼ੀ ਹੈ, ਜੇ 100 ਨਾਲ ਬੱਕਰੀ ਮਹਿੰਗੀ ਹੁੰਦੀ ਨਾ
ਉਹ ਕਹਿੰਦੇ ਵੀ ਲਿਖਾਈ ਇਹਦੀ ਤੁਸੀਂ ਕਰਾਓ,
100 ਲੱਗਣਾ ਹੀ ਆ।
ਬਸ ਫਿਰ।
ਕਰਾ ਦੋਗੇ?
ਹਾਂ
ਲਿਆਓ ਪੈਸੇ ਦਈਏ ਬਸ ਫਿਰ, ਸਾਈ ਕਾਹਨੂੰ ਫੜਾਉਣੀ ਆ, ਪੈਸੇ ਦੇ ਦਨੇ ਭਾਈ।
ਹਾਂ ਜੀ, ਲਿਆਓ ਬਾਬਾ, ਕੋਈ ਗੱਲ ਨਹੀਂ।
ਆ ਭਾਈ ਆ ਬੱਕਰੀਆਂ ਮੈਨੂੰ ਸਿਆਣਾ ਕਿਤੇ ਬਦਲ ਦੋ।
ਆ ਗਏ। ਨਹੀਂ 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 ਭਾਈ, ਆ ਵੀ ਆ ਵੀ
ਨਹੀਂ ਨਹੀਂ ਨਹੀਂ, ਆਹ ਲਓ ਜੀ, ਆ ਆ ਬੱਕਰੀ ਠੀਕ ਹੈ ਜੀ।
ਇਹ ਗਰੀਬ ਆਦਮੀ ਨੇ ਵਿਚਾਰੇ, ਉਹ ਕਿਸੇ ਨਾਲ ਧੋਖਾ ਥੋੜੀ ਕਰਨਾ ਯਾਰ।
ਆ ਨਹੀਂ ਨਹੀਂ ਸਹੀ ਆ।
ਆ ਲਓ।
ਥਣ ਥਣ ਓਕੇ ਹੈ।
ਜਮਾ ਤੱਕ ਬੇਫਿਕਰ
ਬੇਫਿਕਰ ਵਾਲਾ ਟਲਕਾ ਕੇ ਲਓ ਜੀ। ਹੁਣ ਥਣਾ ਦੀ ਗਾਰੰਟੀ ਆ, ਥਣਾ ਦੀ ਸਾਡੀ ਕੋਈ ਗਾਰੰਟੀ ਨਹੀਂ, ਗੱਭਣ ਦੀ ਫੁੱਲ ਗਾਰੰਟੀ
ਢਿੱਡੋਂ ਚੱਕ ਕੇ ਨਾ ਚਾੜਿਓ ਉਹਨੂੰ, ਗੱਡੀ ਗੁੱਡੀ ਚ ਢਿੱਡੋਂ ਨਾ ਚੱਕਿਓ, ਲੱਤਾਂ ਤੋਂ ਹੀ ਚੱਕਿਓ।
ਬਚਾ ਕੇ
ਹੈ।
ਰੇਤਾ ਰੂਤਾ ਥੱਲੇ ਪਰਾਲੀ ਪਰੂਲੀ ਪਾ ਕੇ ਲੈ ਜਾਓ।
ਨਹੀਂ ਗੱਭਣ ਹੋਈ, ਗੱਭਣ ਤਿੰਨ
ਕਿੰਨੀ ਕੁ ਦੂਰ ਜਾਓਗੇ?
ਬਹੁਤ ਬਾਤ ਚੰਗਾ ਨਾ ਕਰਨਾ।
ਕਿਹੜਾ ਪਿੰਡ ਪੈਂਦਾ ਇਹਦਾ?
ਆਰਾਮ ਨਾਲ ਜਾਇਓ ਗੱਡੀ ਹੌਲੀ ਹੌਲੀ ਉਖਲੀਆਂ ਤੋਂ।
ਜਿਹੜਾ ਸੀ ਮੌਸੇ ਦਾ
ਕਿਹੜਾ ਦੂਰ ਕੋਟਾ ਬਈ?
ਇਹਨੂੰ ਲਾ ਦਿਓ ਛਾਵੇਂ, ਖੜੀ ਰਹਿਣ ਦੇ ਮਹੀਨਾ।
ਹੈ ਆ ਮੌਸੇ ਦੇ ਭਲਾਈਆਂ ਦੇ ਅੱਡੇ ਕੋਲ ਜੀ।
ਅੱਛਾ, ਠੀਕ ਹੈ।
ਇਹਨੂੰ ਹਲਾਈ ਚਲਾਇਓ ਨਾ, ਗੱਬਣ ਬੱਕਰੀ ਹੈ।
ਜੋ ਮਰਜ਼ੀ ਲਈ ਆ, ਬੇਫਿਕਰ ਹੋ ਕੇ ਲਈ ਆ।
ਹੈਂ ਜੌਂ ਲੱਗ ਜੀ ਪਾਉਣ, ਠੰਡੇ ਜੌਂ।
ਸੋਨ ਵਾਲੇ ਬੱਕਰੀ।
ਹਾਂ, 3 ਮਹੀਨੇ ਕੱਪੜੇ।
ਰਾਜੀ ਕੁਸੀ ਤੇਰੀ ਸੂਪ ਹੈ ਭਾਈ, ਠੀਕ ਹੈ ਗੱਲ?
ਸੁੱਖਾਂ ਸੁ ਯਾਰ ਮੈਂ ਪਿੰਡ ਬੰਨ ਕੇ ਪੈਸੇ
ਹਾਂ, ਪੈਸੇ ਲਾਏ ਨੇ ਵਿਚਾਰੇ ਨੇ।
ਨਹੀਂ, 17,000 ਦਾ ਰਾਜੂ।
ਨਾ ਜੀ ਨਾ, 16 ਦਾ ਹੋਇਆ ਬਾਈ, ਵੀਡੀਓ ਕਢਾ ਲੈ।
ਹੈ ਕੋਈ ਨਹੀਂ, ਕੋਈ ਗੱਲ ਨਹੀਂ, ਨਹੀਂ ਕੋਈ ਗੱਲ ਨਹੀਂ।
ਠੀਕ ਹੈ
ਉਹ ਥੋੜੇ ਪੈਸੇ ਲਾਉਣ ਵਾਲੇ ਨੇ ਉਹ ਬੰਦੇ।
ਚਲੋ ਕੋਈ ਗੱਲ
ਇੱਕ ਹੋਰ ਦਵਾ ਦਾਂ ਨਾ ਤੈਨੂੰ, ਇੰਨੇ ਕਾਲੀ ਉਹ ਗੱਬਣ
ਸ਼ੇਰੀ ਪਾ ਦਈਏ ਜੀ।
ਹੈ।
ਥੋੜੀ ਬਣਾ ਸ਼ੇਰੀ ਪਾ ਦੇ।
ਚਿੰਤਾ ਨਾ ਮੰਨ ਬਾਬਾ, ਆ ਸਾਈ ਵਾਲਾ ਮਿਲ ਵੀ ਹੈ। ਲਓ ਜੀ,
ਕਾਲੀ ਤਾਂ ਨਹੀਂ ਸ਼ੇਰੀ ਲੈਣੀ ਉਹ ਵੀ।
3 4 5 6 7 8 9 10 11 12 13 14 15 16, 16 ਹੋ ਗਿਆ।
ਠੀਕ ਹੈ ਜੀ।
ਆ ਵੱਧ ਹੈ ਜੀ ਥੋੜਾ, 500 ਵੱਧ ਹੈ। ਹਾਂ
ਇਹ ਸੌਦਾ ਵੀ ਕਰਨਾ ਨਾ ਮੇਰਾ ਕਰਨ ਵਾਲਾ ਏ।
ਆਲਾ ਮੇਰਾ ਇੱਕ ਮਾਰਦਾ ਲਿਖਾਈ ਉਹਨਾਂ ਦੀ।
ਭਾਈ, ਇੱਥੋਂ ਸੰਗੋਹ ਲਾ ਦੇ ਦੇ ਚੱਕ ਕੇ, ਸੰਗੋਹ ਲਾ, ਸੰਗੋਹ ਲਾ ਇਹਦੇ, ਗਿੱਲੀ ਸੰਗੋਹ ਲਾ, ਔਰਾ ਲਾ ਇਹਦੇ।
ਆ ਖੜੀ ਬੱਕਰੀ ਆਈ ਲਾ ਲਾ ਆ ਲਓ ਫੜੋ, ਆ ਆ ਫੜੋ ਕੰਨ।
ਕਿਉਂ ਬੰਦਿਆਂ ਨੂੰ ਵਿਚਾਰਿਆਂ ਨੂੰ ਪਛਾਣ ਨਹੀਂ? ਕਿਉਂ ਜੀ, ਕਿਸੇ ਨਾਲ ਆਪਾਂ ਠੱਗੀ ਥੋੜੀ ਲਵਾਉਣੀ ਹੈ। ਨਾ ਨਾ, ਗਲਤ ਕੰਮ ਨਹੀਂ ਕਰਨਾ ਹੈ। ਕਿਹੜਾ
ਫੇਰ ਵੀ ਜਾਇਜ਼ ਉਹਦਾ 40 ਖੜੀ ਹੈ।
ਨਹੀਂ ਆਇਆ ਮੁੱਲਾ ਪਰ ਟੱਕ ਲਾਂਗੇ ਪਾਸੋਂ ਨੂੰ। ਮੈਨੂੰ ਕਹਿੰਦਾ ਮੇਰੀ ਉਹ ਨਹੀਂ ਕਰਾਈ ਤੁਸੀਂ ਮਦਦ ਆ। ਮੈਂ ਕਿਸੇ ਦੀ ਮਾੜੀ ਨਹੀਂ ਕਰੀ, ਨਾ ਉਹਦੀ ਕਰੀ ਨਾ ਤੇਰੀ। ਮੈਂ ਮਹਾ ਪੰਚਾਇਤ ਫੈਸਲਾ ਕਰਾਤਾ, ਮੇਰੀ ਮੰਨ ਲਈ ਅਗਲੇ ਨੇ।
ਉਹ ਵੱਡੀ ਬੱਲੇ ਬੱਤੇ ਵਾਲੀ।